ਅਮਰੀਕਾ ਦੇ ਆਕਾ ਦੇ ਬੈਸਟ ਫਰੈਂਡ ਦੀ ਗੱਲ ਕਰਦੇ ਹੁਣ Elon Musk ਦੀ।
ਹੂੰ
ਕੈਨੇਡਾ ਦੇ ਵਿੱਚ ਤੇ ਉਹਨਾਂ ਦਾ ਵਿਰੋਧ ਹੋ ਰਿਹਾ, ਪਰ ਗੱਲ ਜੀ,
ਮੈਂ ਵੈਸੇ ਹੋਰ ਸਮਝਿਆ ਸੀ ਕਿ ਉਹਨਾਂ ਨੇ ਨਰਿੰਦਰ ਮੋਦੀ ਉਹਨਾਂ ਨੂੰ ਵੀ ਕਿਹਾ ਸੀ my friend, ਬਣੀ ਨਹੀਂ ਬਾਤ
ਪਰ ਉਹਨਾਂ ਦੇ ਬਣੇ ਨਹੀਂ ਬਾਅਦ ਚ। Elon Musk ਦੇ ਤਾਂ ਬਣ ਰਹੇ ਨੇ ਨਾ।
ਜੀ।
ਕੈਨੇਡਾ ਦੇ ਵਿੱਚ ਤਾਂ ਉਹਨਾਂ ਦਾ ਵਿਰੋਧ ਹੋ ਰਿਹਾ, ਪਰ ਕਹਿੰਦੇ ਨੇ ਕਿ ਭਾਰਤ ਦੀ ਇੰਟਰਨੈਟ ਮਾਰਕੀਟ ਜਿਹੜੀ ਆ ਉਹ ਕਾਬੂ ਕਰ ਰਹੇ ਨੇ ਉਹ।
ਹੂੰ ਭਾਰਤ ਦੇ ਵਿੱਚ ਭਾਰਤ ਨੂੰ ਬਹੁਤ ਵੱਡੀ ਇੰਟਰਨੈਟ ਦੀ ਮੰਡੀ ਵਜੋਂ ਦੇਖਿਆ ਜਾ ਰਿਹਾ।
ਹੂੰ ਹੂੰ
ਮੈਂ ਇੱਕ ਵਾਰ ਇੱਕ ਚੰਗੇ ਇੱਕ ਪੱਤਰਕਾਰ, ਵੱਡੇ ਪੱਤਰਕਾਰ ਦੀ ਸੁਣ ਰਿਹਾ ਸੀ, ਉਹ ਕਹਿੰਦਾ ਵੀ ਸਸਤਾ ਡਾਟਾ ਜਿਹੜਾ ਆ, ਇੰਨਾ ਸਸਤਾ ਇੰਡੀਆ ਦੇ ਵਿੱਚ ਮੋਬਾਈਲ ਡਾਟਾ ਖਾਸ ਤੌਰ ਤੇ, ਉਹ ਨੌਜਵਾਨਾਂ ਨੂੰ ਆਪਣੀ ਬੇਰੁਜ਼ਗਾਰੀ ਦਾ ਅਹਿਸਾਸ ਨਹੀਂ ਹੋਣ ਦੇ ਰਿਹਾ।
ਹੂੰ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਆਬਾਦੀ ਬਹੁਤ ਵੱਡੀ ਹੈ ਤੇ ਫੋਨ ਵੀ ਸਾਰੇ ਚਲਾਉਣਾ ਚਾਹੁੰਦੇ ਨੇ, ਕਨੈਕਟੀਵਿਟੀ ਵੀ ਚਾਹੁੰਦੇ ਨੇ। ਤੁਹਾਨੂੰ ਪਤਾ ਨਾ ਕਿ ਜਦੋਂ ਕਿ ਉਹ ਕਿਸੇ ਕਾਰਨ ਕਰਕੇ ਇੰਟਰਨੈਟ ਬੰਦ ਹੋ ਜਾਵੇ ਤਾਂ ਕਿਵੇਂ ਭਾਜੜਾਂ ਪੈਂਦੀਆਂ ਨੇ, ਮੋਬਾਈਲ ਡਾਟਾ ਬੰਦ ਹੁੰਦਾ ਹਾਲਾਂਕਿ। ਤੇ ਇੰਡੀਆ ਦੇ ਵਿੱਚ ਇਹ ਵੀ ਅਸੀਂ ਸੁਣਿਆ ਕਿ ਸੜਕਾਂ ਬਣਾਉਂਦੇ ਨੇ, ਸੜਕ ਬਣਾ ਕੇ ਅਜੇ ਥੋੜ੍ਹਾ ਜਿਹਾ ਸਾਫ਼ ਸਫਾਈ ਚੱਲ ਰਹੀ ਹੁੰਦੀ ਹੈ ਤੇ ਪੁੱਟਣ ਵਾਲੇ ਆ ਜਾਂਦੇ ਨੇ ਕਿ ਕੇਬਲਾਂ ਪਾਉਣੀਆਂ ਨੇ, ਸਾਈਡ ਤੇ ਪਾਈਪ ਪਾਉਣੇ ਨੇ, ਕੇਬਲਾਂ ਪਾਉਣੀਆਂ ਨੇ।
ਹੂੰ ਹਾਂਜੀ।
ਹੁਣ ਫਾਈਬਰ ਪਾਉਣ ਦਾ ਕੰਮ ਚੱਲ ਪਿਆ। ਜਿਹੜਾ ਖੰਭਾ ਦੇਖੋ ਬਾਜ਼ਾਰ ਦੇ ਵਿੱਚ, ਉਹਦੇ ਤੇ ਸੌ ਤੋਂ ਸੌ ਤਾਂ ਮੈਂ ਥੋੜ੍ਹੀਆਂ ਕਹਿ ਦਿੱਤਾ, ਬਹੁਤ ਜ਼ਿਆਦਾ ਗੁੱਛਿਆਂ ਦੇ ਗੁੱਛੇ ਟੰਗੇ ਹੋਏ ਨੇ, ਪਤਾ ਨਹੀਂ ਕਿਵੇਂ ਟਰੇਸ ਕਰਦੇ ਨੇ, ਤੇ ਟੁੱਟੀਆਂ ਰਹਿੰਦੀਆਂ ਨੇ, ਕਦੇ ਕਿਸੇ 'ਚ ਕੁਝ ਫਸ ਗਿਆ, ਕਦੇ ਕੁਝ ਫਸ ਗਿਆ, ਹਨੇਰੀ ਨਾ ਹੋ ਗਈ, ਹਨੇਰੀ ਜੇ ਦੂਰ ਹੀ ਹੁੰਦੀ ਤੇ ਬਿਜਲੀ ਵੀ ਬੰਦ ਤੇ ਸਭ ਕੁਝ ਹੀ ਬੰਦ ਹੋ ਜਾਂਦਾ।
ਹਾਂਜੀ।
ਖੈਰ, ਬੜੀ ਇੰਪਰੂਵਮੈਂਟ ਵੀ ਹੋਈ ਆ, ਪਰ ਇੱਕ ਜਿਹੜਾ ਇੰਟਰਨੈਟ ਨਾਲ ਕਨੈਕਸ਼ਨ ਦਾ, ਹੁਣ ਤੁਸੀਂ ਦੇਖੋ ਵੀ ਇੰਟਰਨੈਸ਼ਨਲ ਫਲਾਈਟਾਂ 'ਚ ਵੀ ਅਸੀਂ ਜਾਂਦੇ ਹਾਂ ਤੇ ਸਾਨੂੰ ਜਹਾਜ਼ਾਂ 'ਚ ਬੈਠਿਆਂ ਨੂੰ ਵੀ ਇੰਟਰਨੈਟ ਮਿਲਦਾ। ਉਹ ਕਿਸੇ ਨਾ ਕਿਸੇ ਤਰੀਕੇ ਜਿਹੜੇ ਜਹਾਜ਼ ਤਾਂ ਜ਼ਮੀਨ ਨਾਲ ਅਟੈਚ ਨਹੀਂ ਹੁੰਦਾ, ਉਹ ਸੈਟਲਾਈਟ ਇੰਟਰਨੈਟ ਜਿਹੜਾ ਸਾਨੂੰ ਦਿੰਦਾ ਸੁਵਿਧਾ। ਖੈਰ, ਪਲੇਨ ਦੇ ਅਮਲੇ ਕੋਲ ਤਾਂ ਵੈਸੇ ਹੀ ਹੁੰਦਾ ਸੀ ਜਿਹੜਾ ਜਹਾਜ਼ ਦਾ ਹੁੰਦਾ ਕੰਟਰੋਲ, ਪਰ ਹੁਣ ਮੁਸਾਫਰਾਂ ਨੂੰ ਵੀ ਦੇਣ ਲੱਗ ਪਏ ਨੇ। ਅੱਗੇ ਕਹਿੰਦੇ ਤੁਸੀਂ ਫੋਨ ਬੰਦ ਕਰ ਦਿਓ, ਹੁਣ ਤੁਹਾਨੂੰ ਇਜਾਜ਼ਤ ਦੇ ਰਹੇ ਨੇ ਚਲਾਉਣ ਦੀ।
ਹਾਂਜੀ।
ਖੈਰ, ਉਹ ਵੀ ਸ਼ਰਤਾਂ ਹੈਗੀਆਂ ਨੇ। ਅੱਛਾ, ਉਹਦੇ 'ਚ ਗੱਲ ਹੈ ਜੀ ਕਿ ਸੈਟੇਲਾਈਟ ਇੰਟਰਨੈਟ ਅਲਟੀਮੇਟ ਆਨਸਰ ਹੈ ਦੁਨੀਆ ਦਾ, ਕਿ ਇਹ ਜਿੱਥੇ ਦੂਰ ਦਰਾਡੇ ਨਹੀਂ ਪਹੁੰਚ ਸਕਦੀ ਕੇਬਲ ਹੋਰ ਚੀਜ਼ਾਂ ਤੇ ਮੋਬਾਈਲ ਡਾਟਾ ਸਲੋ ਆ, ਉਹ ਉਹਨਾਂ ਨਾਲ ਵੀ ਸੈਟੇਲਾਈਟ ਨਾਲ ਤੁਸੀਂ ਛੱਤ ਦੇ ਉੱਪਰ ਛਤਰੀ ਲਾਓ, ਅੰਦਰ ਰਿਸੀਵਰ ਲਾਓ ਤੇ ਚਲਾਓ, ਬਹੁਤ ਵਧੀਆ।
ਹੂੰ ਹੂੰ ਹੂੰ
ਸੋ ਇਹਦੇ ਲਈ ਸਟਾਰ ਲਿੰਕ ਜਿਹੜੀ ਕੰਪਨੀ ਹੈ ਜੀ, ਸਟਾਰ ਲਿੰਕ ਕੰਪਨੀ ਹੈ ਜੀ Elon Musk ਦੀ, ਦੁਨੀਆ ਦੇ ਸਭ ਤੋਂ ਅਮੀਰ ਬੰਦੇ ਦੀ। ਔਰ ਸਟਾਰ ਲਿੰਕ ਜਿਹੜੀ ਆ ਉਹਨੂੰ ਇੰਨਾ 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 ਉਹਨਾਂ ਨੇ ਸਿਸਟਮ ਆਪਣਾ ਕ੍ਰੀਏਟ ਕਰ ਲਿਆ ਕਿ ਦੁਨੀਆ ਭਰ ਦੇ ਸੌ ਮੁਲਕਾਂ ਦੇ ਵਿੱਚ ਉਹਨਾਂ ਵੱਲੋਂ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਸੈਟੇਲਾਈਟ ਦੇ ਥਰੂ ਦਿੱਤੀਆਂ ਜਾ ਰਹੀਆਂ ਨੇ। ਔਰ ਡੋਨਲਡ ਟਰੰਪ ਆਪਣੇ ਸਾਥੀ ਦਾ ਪ੍ਰਚਾਰ ਵੀ ਨਾਲ ਨਾਲ ਕਰਦੇ ਨੇ ਤੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਸਟਾਰ ਲਿੰਕ ਜਿਹੜੀ Elon Musk ਦੀ ਸੈਟੇਲਾਈਟ ਕਮਿਊਨੀਕੇਸ਼ਨ ਕੰਪਨੀ ਹੈ, ਉਹਨਾਂ ਵੱਲੋਂ ਪਰਦੇ ਦੇ ਪਿੱਛੇ ਰਹਿ ਕੇ ਭਾਰਤ ਵਿੱਚ ਇੰਟਰਨੈਟ ਬਿਜ਼ਨਸ ਵਿੱਚ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤੁਹਾਨੂੰ ਯਾਦ ਹੋਵੇਗਾ ਕਿ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਸਪੈਕਟਰਮ ਘੁਟਾਲਾ ਘਪਲਾ ਜਿਹੜਾ ਸੀ ਉਹ ਸਾਹਮਣੇ ਆਇਆ ਸੀ। ਸਪੈਕਟਰਮ ਕੀ ਹੈ? ਜਿੰਨੀਆਂ ਫਰੀਕੁਐਂਸੀਆਂ, ਜਿੰਨੀਆਂ ਵੇਵਸ ਹੁੰਦੀਆਂ ਨੇ, ਚਾਹੇ ਉਹ ਫੋਨ ਦੀਆਂ ਹੋਣ, ਚਾਹੇ ਰੇਡੀਓ ਦੀਆਂ ਹੋਣ, ਚਾਹੇ ਕੋਈ ਹੋਰ ਹੋਣ, ਜੋ ਵੀ ਏਅਰ ਵੇਵਸ ਤੇ ਕੰਟਰੋਲ ਹੈ ਫਰੀਕੁਐਂਸੀਜ਼ ਤੇ, ਉਹ ਸਰਕਾਰ ਦਾ ਹੁੰਦਾ ਹੈ।
ਉਸ ਕੰਟਰੋਲ ਨੂੰ ਜਿਹੜਾ ਕਿਵੇਂ ਕਾਬੂ ਕਰਨਾ ਹੈ, ਉਹ ਤੁਸੀਂ ਇਸ ਸਰਕਾਰ ਦਾ ਕੰਮ ਹੁੰਦਾ। ਭਾਰਤ ਵਿੱਚ ਉਹ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਵੇਚਦੀ ਰਹੀ ਹੈ ਬੈਂਡ। ਉਹ ਬੈਂਡ ਜਿਹੜੇ ਵੇਚਣੇ ਨੇ ਉਹ ਕਿੰਨੇ ਦੇ ਵੇਚਣੇ ਨੇ, ਕਿਸ ਨੂੰ ਵੇਚਣੇ ਨੇ, ਇਸ ਦਾ ਘੁਟਾਲਾ ਹੋਇਆ ਸੀ ਕਿ ਕਿਸੇ ਨੂੰ ਐਵੇਂ ਦੇ ਦਿੱਤੇ। ਉਹ ਖੈਰ ਟੂ ਜੀ ਦਾ ਘਪਲਾ ਸੀ, ਫਿਰ ਥ੍ਰੀ ਜੀ, ਫੋਰ ਜੀ, ਫਾਈਵ ਜੀ ਤੇ ਹੁਣ ਪਤਾ ਨਹੀਂ ਕਿਹੜੀ ਕਿਹੜੀ ਜੀ ਉਹਦੇ ਵਿੱਚ ਆਉਣ ਵਾਲੀਆਂ ਨੇ। ਤੇ ਭਾਰਤ ਦੇ ਵਿੱਚ ਦੋ ਵੱਡੇ ਪਲੇਅਰ ਨੇ ਜਿਹੜੇ ਸਾਰੇ ਮੋਬਾਈਲ ਦੀ ਮਾਰਕੀਟ ਸਾਂਭਦੇ ਨੇ, ਉਹ ਹੈ ਨੇ ਰਿਲਾਇੰਸ ਜੀਓ ਤੇ ਭਾਰਤੀ ਏਅਰਟੈਲ। ਇੱਕ ਅੰਬਾਨੀਆਂ ਦੀ ਕੰਪਨੀ ਤੇ ਦੂਸਰੀ ਦੂਸਰੀ ਸੁਨੀਲ ਭਾਰਤੀ ਮਿੱਤਲ ਦੀ ਆ। ਉਹਨਾਂ ਵੱਲੋਂ ਜ਼ੋਰ ਲਾਇਆ ਜਾ ਰਿਹਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਸਾਡੇ ਕੋਲ ਰਹਿ ਜਾਵੇ। ਦੱਸਿਆ ਜਾਂਦਾ ਕਿ ਉਹਨਾਂ ਵੱਲੋਂ ਲਕਸਮਬਰਗ ਦੀ ਇੱਕ ਕੰਪਨੀ ਦੇ ਜਿਹੜੇ ਸੈਟੇਲਾਈਟ ਹੈ ਉਹ ਲਿਆ ਕੇ ਭਾਰਤ ਦੇ ਵਿੱਚ ਇੰਟਰਨੈਟ ਸੇਵਾਵਾਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਦੂਜੇ ਪਾਸੇ Elon Musk ਕਹਿ ਰਿਹਾ ਸੀ ਕਿ ਮੈਨੂੰ ਦੇ ਦਿਓ ਠੇਕਾ ਸਾਰਾ ਤੇ ਕੋਈ ਇਸ ਲਈ ਬੋਲੀ ਲਾਉਣ ਦੀ ਲੋੜ ਨਹੀਂ ਤੇ ਮੈਨੂੰ ਦਿਓ, ਮੈਂ ਇੱਥੇ ਲੋਕਾਂ ਨੂੰ ਸੇਵਾਵਾਂ ਦੇਵਾਂਗਾ। ਪਰ ਇੱਕ ਬੜਾ ਹੈਰਾਨੀਜਨਕ ਫੈਸਲਾ ਇਹ ਆਇਆ ਕਿ ਜੀਓ ਦੇ ਨਾਲ ਤੇ ਏਅਰਟੈਲ ਦੇ ਨਾਲ ਸਮਝੌਤਾ ਸਟਾਰਲਿੰਕ ਦਾ ਹੋ ਗਿਆ ਤੇ ਹੁਣ ਸਰਕਾਰੀ ਮਨਜ਼ੂਰੀ ਜਿਹੜੀ ਆ ਸਟਾਰਲਿੰਕ ਨੇ ਲੈਣੀ ਹੈ ਤੇ ਸੈਟੇਲਾਈਟ ਜਿਹੜੀਆਂ ਸਟਾਰਲਿੰਕ ਦੀਆਂ ਸੇਵਾਵਾਂ ਨੇ ਬਹੁਤ ਜਲਦੀ ਇੰਡੀਆ ਦੇ ਵਿੱਚ ਸ਼ੁਰੂ ਹੋ ਸਕਦੀਆਂ ਨੇ। ਜੀਓ ਵਾਲੇ ਤੇ ਏਅਰਟੈਲ ਵਾਲੇ ਕਿਵੇਂ ਵੰਡਣਗੇ ਇਸ ਨੂੰ ਆਪਸ ਦੇ ਵਿੱਚ, ਪਰ ਇਹ ਕੁਝ ਘੰਟਿਆਂ ਦੇ ਵਿੱਚ ਉਹਨਾਂ ਨੇ ਐਲਾਨ ਕਰ ਦਿੱਤਾ। ਪਹਿਲਾਂ ਜੀਓ ਨੇ ਕੀਤਾ, ਫਿਰ ਏਅਰਟੈਲ ਨੇ ਕੀਤਾ ਕਿ ਸਾਡਾ ਸਮਝੌਤਾ ਹੋ ਗਿਆ। ਕੋਈ ਸਰਕਾਰ ਦੇ ਨਾਲ ਕਿ ਸਰਕਾਰ ਨੇ ਕਿੰਨੇ ਦੇ ਵਿੱਚ ਇਹ ਸਾਰਾ ਕੁਝ ਵੇਚਿਆ ਉਹਦੇ ਬਾਰੇ ਅਜੇ ਕੁਝ ਨਹੀਂ ਪਤਾ। ਜਾਂ ਜੋ ਨਰਿੰਦਰ ਮੋਦੀ ਦੀ ਫੇਰੀ ਲੱਗੀ ਸੀ ਡੋਨਲਡ ਟਰੰਪ ਦੇ ਦਫ਼ਤਰ ਦੇ ਵਿੱਚ ਤੇ ਮੁਲਾਕਾਤ ਹੋਈ Elon Musk ਦੇ ਨਾਲ, ਜਾਂ ਉਸੇ ਦਾ ਨਤੀਜਾ। ਪਰ ਸਟਾਰਲਿੰਕ ਦੇ ਲੋ ਅਰਥ ਔਰਬਿਟ ਦੇ ਜਿਹੜੇ ਸੈਟੇਲਾਈਟ ਨੇ ਉਹਨਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਸੈਟੇਲਾਈਟ ਹੈਗੇ ਨੇ। ਸਾਰਾ ਕੰਟਰੋਲ ਇੰਡੀਆ ਦੀ ਸੈਟੇਲਾਈਟ ਇੰਟਰਨੈਟ ਦਾ ਉਹ ਉਹ Elon Musk ਦੇ ਕੋਲ ਹੋਵੇਗਾ। ਇਹ ਇਸ ਤਰ੍ਹਾਂ ਜਾਪ ਰਿਹਾ। ਲਾਇਸੈਂਸਿੰਗ, ਕਮਿਊਨੀਕੇਸ਼ਨ ਕੋਈ ਜਿਹੜਾ ਤੇ ਫੋਰਨ ਕੰਪਨੀਆਂ ਦੇ ਜਿਹੜੇ ਪ੍ਰਤੀ ਰੂਲ ਹੈਗੇ ਨੇ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਕੋਸ਼ਿਸ਼ ਹੋ ਰਹੀ ਹੈ ਇੰਡੀਆ ਦੇ ਵਿੱਚ ਸੈਟੇਲਾਈਟ ਇੰਟਰਨੈਟ ਲਾਂਚ ਕਰਨ ਦੀ। ਦੁਨੀਆ ਦੇ ਸੌ ਮੁਲਕਾਂ ਵਿੱਚ Elon Musk ਆਲਰੇਡੀ ਲਾਂਚ ਕਰ ਚੁੱਕੇ ਨੇ। ਸੋ ਦੁਨੀਆ ਦਾ ਰਿਚੈਸਟ ਪਰਸਨ ਜਿਹੜਾ ਹੈ ਜੀ ਉਹ ਏਸ਼ੀਆ ਦੇ ਰਿਚੈਸਟ ਪਰਸਨ ਮਿਸਟਰ ਅੰਬਾਨੀ ਤੇ ਸੁਨੀਲ ਭਾਰਤੀ ਮਿੱਤਲ ਜਿਹੜੇ ਏਅਰਟੈਲ ਦੇ ਜਿਹੜੇ ਸੀ ਈ ਓ ਨੇ ਉਹ ਉਹ ਵੀ ਇੱਕ ਵੱਡੀ ਕੰਪਨੀ ਹੈ, ਉਹਨਾਂ ਨਾਲ ਵੱਡਾ ਸਮਝੌਤਾ ਹੋ ਗਿਆ ਜੀ। ਤੇ ਬਿਡਿੰਗ ਵਾਰ ਜਿਹੜੀ ਆ ਕਿ ਬੋਲੀਆਂ ਦੀ ਜਿਹੜੀ ਜੰਗ ਲੱਗਣੀ ਸੀ ਤੇ ਪਬਲਿਕ ਖਾਤੇ ਦੇ ਵਿੱਚ ਸਰਕਾਰ ਦੇ ਖਾਤੇ 'ਚ ਪੈਸਾ ਜਾਣਾ ਸੀ, ਉਹਦੇ ਬਾਰੇ ਸਾਨੂੰ ਕੱਖ ਨਹੀਂ ਪਤਾ। ਜਿਹੜਾ ਟੂ ਜੀ ਦਾ ਰੌਲਾ ਉਦੋਂ ਇੰਨਾ ਪਿਆ ਸੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ, ਇਹ ਟੂ ਜੀ ਤੇ ਬਹੁਤ ਪਿੱਛੇ ਰਹਿ ਗਏ ਨੇ, ਜੋ ਖਤਮ ਵੀ ਹੋ ਗਈ ਟੈਕਨੋਲੋਜੀ। ਆਹ ਦੇਖੋ ਹੁਣ ਤੁਸੀਂ ਕੀ ਬਣ ਰਿਹਾ।
ਜੀ।